ਬਾਬਾ ਜੀ ਵੱਲੋਂ ਸਿਰ ਢੱਕਣ ਲਈ ਰੁਮਾਲ ਬੰਨੇ ਜਾ ਰਹੇ ਨੇ, ਕਿਉਂਕਿ ਬੜੀ ਹੀ ਸ਼ਰਧਾ ਭਾਵਨਾ ਨਾਲ ਇਹ ਅ, ਜੋ ਦੂਰੋਂ ਦੂਰੋਂ ਵਿਦੇਸ਼ੀ ਪਹੁੰਚੇ ਨੇ। ਉਹ ਹਰ ਵਾਰ ਦੀ ਤਰ੍ਹਾਂ ਇਸ ਵਾਰ ਹੀ ਚੁਪਹਿਰਾ ਜਪ ਤਪ ਸਮਾਗਮ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਜ ਦਿਨ ਐਤਵਾਰ ਹੈ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਸੋ ਚੁਪਹਿਰਾ ਜਪ ਸਮਾਗਮ ਵਿੱਚ ਹਾਜ਼ਰੀ ਭਰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਲੰਬੇ ਲੰਬੇ ਲਾਈਨਾਂ ਦੇ ਵਿੱਚ ਲੱਗ ਕੇ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਪਹੁੰਚੀਆਂ ਨੇ।
ਬਿਲਕੁਲ ਜੀ, ਸੱਚੇ ਮਨੋਂ ਸਭ ਕੁਝ ਇੱਥੇ ਮਿਲਦਾ ਵਾ। ਬਾਬਾ ਜੀ ਦੀ ਬਹੁਤ ਕਿਰਪਾ ਹੈਗੀ ਹੈ।
ਤੇ ਕੀ ਲੱਗਦਾ ਕਿ ਵਿਸ਼ਵਾਸ ਜ਼ਿਆਦਾ ਬਣਿਆ ਹੋਇਆ? ਕਿਉਂਕਿ ਅਰਦਾਸ ਜਿਹੜੀ ਕੀਤੀ ਹੋਵੇ ਤਾਂ ਉਹ ਕਬੂਲ ਹੁੰਦੀ ਹੈ।
ਵਿਸ਼ਵਾਸ ਦਿਨੋਂ ਦਿਨ ਵੱਧਦਾ ਪਿਆ ਜੀ। ਬਾਕੀ ਬਾਬਾ ਜੀ ਤੇ ਵਿਸ਼ਵਾਸ ਹੋਣਾ ਚਾਹੀਦਾ ਵਾ, ਸਭ ਕੁਝ ਮਿਲਦਾ ਵਾ।
ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਸੰਗਤ ਦਾ ਇਕੱਠ ਹੈ, ਦਿਨੋਂ ਦਿਨ ਵੱਧਦਾ ਹੀ ਜਾਂਦਾ ਹੈ ਪਹਿਲਾਂ ਨਾਲੋਂ?
ਦਿਨੋਂ ਦਿਨ ਵੱਧਦਾ ਜੀ, ਦਿਨੋਂ ਦਿਨ ਵੱਧਦਾ ਵਾ। ਦਿਨ ਰਾਤ ਇੱਥੇ ਸੰਗਤ ਆਉਂਦੀ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦੇ?
ਇਹਨੂੰ ਹੋ ਗਏ ਜੀ ਕੋਈ ਤਕਰੀਬਨ ਵੀਹ ਪੱਚੀ ਸਾਲ ਤੋਂ ਉੱਪਰ ਹੋ ਗਏ।
ਕੀ ਵੇਖਿਆ ਹੁਣ ਤੱਕ ਇੱਥੇ ਆ ਕੇ, ਕੀ ਮਹਿਸੂਸ ਕੀਤਾ?
ਦਿਨੋਂ ਦਿਨ ਸੰਗਤ ਵੱਧਦੀ ਪਈ ਹੈ, ਵਿਸ਼ਵਾਸ ਬਾਬਾ ਜੀ ਤੇ ਵੱਧਦਾ ਪਿਆ। ਬਾਬਾ ਜੀ ਸਭ ਕੁਝ ਦਿੰਦੇ ਆ, ਖੁਸ਼ੀਆਂ ਦੇ।
ਜਿਹੜੀਆਂ ਅਰਦਾਸਾਂ ਤੁਸੀਂ ਕੀਤੀਆਂ ਹੋਈਆਂ ਕਬੂਲ?
ਬਿਲਕੁਲ ਪੂਰੀਆਂ ਹੁੰਦੀਆਂ ਜੀ, ਜਿਹੜੀ ਨਹੀਂ ਵੀ ਕੀਤੀ ਹੁੰਦੀ ਉਹ ਵੀ ਪੂਰੀ ਹੋ ਜਾਂਦੀ ਹੈ।
ਦੇਖ ਸਕਦੇ ਹੋ ਕਿ ਵਿਦੇਸ਼ਾਂ ਤੋਂ ਵੀ ਸੰਗਤ ਇੱਥੇ ਨਤਮਸਤਕ ਹੋਣ ਲਈ ਪਹੁੰਚੀ ਹੈ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਜਦੋਂ ਇੱਥੇ ਆ ਕੇ ਸੰਗਤ ਵੇਖੀ ਦੀ ਹੈ, ਸੇਵਾ ਵੇਖੀ ਦੀ ਹੈ, ਸੰਗਤ ਬਾਣੀ ਪੜ੍ਹਦੀ ਹੈ, ਸੋ ਸੱਚੇ ਮਨੋਂ ਅਰਦਾਸਾਂ ਕੀਤੀ ਜਾਂਦੀਆਂ ਨੇ। ਸੋ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਭ ਦੀ ਅਰਦਾਸਾਂ ਕਬੂਲ ਕਰਦੇ ਨੇ। ਸੋ ਵੱਡੀ ਗਿਣਤੀ ਵਿੱਚ ਵਿਦੇਸ਼ਾਂ ਤੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਪਹੁੰਚੀ ਹੈ। ਪਹੁੰਚ ਗਏ ਨੇ, ਉਹ ਵੀ ਹੈਰਾਨ ਨੇ ਕਿ ਇੰਨੀ ਸੰਗਤ ਇੱਥੇ ਪਹੁੰਚਦੀ ਹੈ।
ਦੇਖੋ ਬਾਦਸ਼ਾਹ ਜੀ, ਹੈਰਾਨਗੀ ਤੇ ਇਸੇ ਕਰਕੇ ਵੀ ਹੈਗੇ ਅਕਾਲ ਪੁਰਖ ਦੀ ਧਰਤੀ ਜੇ, ਗੁਰੂ ਰਾਮਦਾਸ ਸਾਹਿਬ ਜੀ ਦੀ, ਜਗਤ ਗੁਰੂ ਨਾਨਕ ਸਾਹਿਬ ਜੀ ਦੀਆਂ ਧਰਤੀਆਂ ਆ ਔਰ ਵਿਦੇਸ਼ਾਂ 'ਚ ਆਉਂਦੀਆਂ ਆ। ਮੈਂ ਕਹਿੰਦਾ ਵੀ ਜਿਹੜੀ ਸਾਡੇ ਪੜ੍ਹੇ ਲਿਖੇ ਨੌਜਵਾਨ ਆ, ਉਹ ਐਸੇ ਅੰਗਰੇਜ਼ਾਂ ਨੂੰ ਆਣ ਕੇ ਗਾਈਡ ਕਰਿਆ ਕਰਨ ਔਰ ਆਣ ਕੇ ਇਤਿਹਾਸ ਦੱਸਿਆ ਕਰਨ। ਜਿਹੜੀ ਆਪਾਂ ਇਹਨਾਂ ਨਾਲ ਫੋਟੋਆਂ ਲਵਾਉਣੀਆਂ, ਇੱਕ ਉਹ ਫੋਟੋ ਲਵਾਈਏ ਜਿਹੜੀ ਇਹਨਾਂ ਨੂੰ ਇਤਿਹਾਸ ਦੀ ਕੋਈ ਜਾਣਕਾਰੀ ਹੋਵੇ। ਜਿੱਦਾਂ ਤੁਸੀਂ ਆਂਦੇ, ਤੁਹਾਡਾ ਬਹੁਤ ਤਗੜਾ ਉਪਰਾਲਾ ਜੇ, ਤੁਹਾਡੇ ਉਪਰਾਲੇ ਦੇ ਨਾਲ ਪਿੰਡਾਂ ਪਿੰਡਾਂ ਦੇ ਵਿੱਚ ਹੀ ਚੁਪਹਿਰੇ ਸਾਹਿਬ ਸ਼ੁਰੂ ਹੋ ਗਏ ਨੇ। ਕੱਲ ਅਸੀਂ ਮਹਿਤਾ ਸਾਹਿਬ ਦੇ ਪਿੰਡ ਰੰਗੜ ਨੰਗਲ ਚ ਗਏ, ਉੱਥੋਂ ਦੀਆਂ ਸੰਗਤਾਂ ਨੇ ਬੁਲਾਇਆ ਸੀ ਸਾਨੂੰ ਤੇ ਅਸੀਂ ਉਹਨਾਂ ਨੂੰ ਪੁੱਛਣ ਦੇ ਹਾਂ ਕਿ ਤੁਹਾਡੇ ਚੁਪਹਿਰੇ, ਕਹਿੰਦੇ ਜਦੋਂ ਅਸੀਂ ਟੀਵੀ ਤੇ ਮੋਬਾਈਲਾਂ ਤੇ ਦੇਖਦੇ ਹਾਂ ਤੇ ਸਾਡੇ ਵਿੱਚ ਵੀ ਇੱਕ ਜਾਗਰੂਕਤਾ ਪੈਦਾ ਹੋ ਰਹੀ ਆ ਵੀ ਅਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਚੁਪਹਿਰੇ ਸਾਹਿਬ ਸ਼ੁਰੂ ਕਰੀਏ। ਕੱਲ ਇੱਕ ਬਜ਼ੁਰਗ ਨੇ ਆਪਾਂ ਨੂੰ ਦੱਸਿਆ ਵੀ ਬਾਪੂ ਜੀ, ਤੁਹਾਨੂੰ ਕੋਈ ਸਮੇਂ ਦਾ ਚੇਤਾ ਜੇ? ਮੈਂ ਕਿਹਾ ਕਿਸ ਦਾ? ਕਹਿੰਦੇ ਅੱਜ ਤੋਂ ਕੋਈ ਦਸ ਵੀਹ ਤੀਹ ਸਾਲ ਪਹਿਲਾਂ ਜਦੋਂ ਕੋਈ ਐਤਵਾਰ ਆਉਂਦਾ ਹੁੰਦਾ ਸੀ ਤੇ ਸ਼ੁੱਕਰ ਸ਼ਨੀਵਾਰ ਹੀ ਲੋਕ ਕਹਿੰਦੇ ਹੁੰਦੇ ਸੀ ਆਪਾਂ ਕਿੱਥੇ ਮਿਲਣਾ, ਆਪਾਂ ਕਿੱਥੇ ਜਾਣਾ। ਤੇ ਹੁਣ ਸੰਗਤਾਂ 'ਚ ਇੰਨਾ ਕੁ ਜ਼ੋਰ ਵੱਧ ਗਿਆ, ਹਰ ਕੋਈ ਕਹਿੰਦਾ ਵੀ ਆਪਾਂ ਖੰਡੇ ਵਾਲੇ ਸਾਹਿਬ ਦੇ ਚੁਪਹਿਰਾ ਕੱਟਣ ਜਾਣਾ ਹੈ।
ਵਿਦੇਸ਼ਾਂ ਤੋਂ ਵੀ ਅੱਜ ਸੰਗਤ ਪਹੁੰਚੀ ਹੈ, ਗੋਰੇ ਵੀ ਇੱਥੇ ਮੱਥਾ ਟੇਕਣ ਲਈ ਪਹੁੰਚੇ ਨੇ ਤੇ ਹੈਰਾਨ ਨੇ ਕਿ ਇੰਨੀ ਜ਼ਿਆਦਾ ਗਿਣਤੀ ਵਿੱਚ ਸੰਗਤ ਦਾ ਵਿਸ਼ਵਾਸ ਹੈ ਔਰ ਇੰਨਾ ਵੱਡਾ ਇਕੱਠ ਵੇਖ ਕੇ ਵੀ ਹੈਰਾਨ ਨੇ ਕਿ ਕਿੰਨਾ ਵਿਸ਼ਵਾਸ ਹੈ ਇਸ ਦਰ ਤੇ ਆ ਕੇ ਜਦੋਂ ਸੰਗਤ ਅਰਦਾਸ ਕਰਦੀ, ਸਭ ਦੀਆਂ ਅਰਦਾਸਾਂ ਕਬੂਲ ਹੁੰਦੀਆਂ ਨੇ। ਸੋ ਗੋਰੇ ਵੀ ਅੱਜ ਅਰਦਾਸ ਕਰਨ ਲਈ ਇਸ ਦਰ ਤੇ ਪਹੁੰਚੇ।